ਦੀ ਇਨਫੈਕਸ਼ਨ ਹੈ, ਉਸ ਹੋਣ ਦੀ ਚਾਂਸਸ ਬਹੁਤ ਜ਼ਿਆਦਾ ਹੁੰਦੇ ਆ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਪਾਣੀ ਪੀਣ ਦੀ ਕੋਸ਼ਿਸ਼ ਕਰੋ।
ਤੇ ਪਿਸ਼ਾਬ ਕਰਦੇ ਹਾਂ, ਪਿਸ਼ਾਬ ਦੇ ਜਿਹੜੇ ਗੰਦੇ ਕੀਟਾਣੂ ਆ, ਉਹ ਪਿਸ਼ਾਬ ਦੇ ਰਸਤੇ ਉੱਪਰ ਆ ਜਾਂਦੇ ਆ। ਤੁਸੀਂ ਦੇਖਿਆ ਹੋਣਾ, ਉਸ ਦਾ ਕਾਰਨ ਯੂਟੀਆਈ ਹੀ ਹੈ, ਕਿਉਂਕਿ ਤੁਸੀਂ ਸਫਾਈ ਰੱਖ ਰਹੇ ਹੋ, ਹੋਰ ਲੋਕ ਨਹੀਂ ਸਫਾਈ ਰੱਖ ਰਹੇ। ਸੋ ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਇਸ ਸਮੇਂ ਮੇਰੇ ਨਾਲ ਡਾਕਟਰ ਵਿਭਾ ਸਰਾਂ ਮੌਜੂਦ ਨੇ। ਅੱਜ ਦਾ ਟੌਪਿਕ ਬਹੁਤ ਵਧੀਆ ਹੈ। ਅੱਜ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਯੂਟੀਆਈ, ਮਤਲਬ ਯੂਰੀਨਰੀ ਟਰੈਕਟ ਇਨਫੈਕਸ਼ਨ। ਪਿਸ਼ਾਬ ਦੀ ਇਨਫੈਕਸ਼ਨ ਹੋ ਜਾਵੇ ਪਿਸ਼ਾਬ ਵਾਲੀ ਜਗ੍ਹਾ ਤੋਂ ਲੈ ਕੇ ਕਿਡਨੀ ਤੱਕ ਜਾਂ ਕਿਡਨੀ ਤੋਂ ਲੈ ਕੇ ਪਿਸ਼ਾਬ ਵਾਲੀ ਜਗ੍ਹਾ ਤੱਕ। ਇਸ ਸਮੇਂ ਆਪਾਂ ਬਹੁਤ ਜ਼ਿਆਦਾ ਸੀਰੀਅਸ ਟੌਪਿਕ ਤੇ ਗੱਲ ਕਰਨ ਲੱਗੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਚੀਜ਼ ਇਹ ਔਰਤਾਂ ਦੇ ਵਿੱਚ ਪਾਈ ਜਾਂਦੀ ਹੈ ਔਰ ਇਹ ਸਾਰੀਆਂ ਗੱਲਾਂ ਸਾਂਝੀਆਂ ਕਰਨਗੇ ਤੁਹਾਡੇ ਨਾਲ ਡਾਕਟਰ ਵਿਭਾ ਸਰਾਂ। ਸੋ ਆਪਾਂ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਜੀ ਆਇਆਂ ਨੂੰ ਕਹਿੰਦੇ ਹਾਂ ਆਪਣੇ YouTube channel ਤੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਨੂੰ ਆਪਣੇ ਚੈਨਲ ਦਾ ਹਿੱਸਾ ਬਣਾਉਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਵੀਡੀਓ ਨੂੰ ਜ਼ਿਆਦਾ ਲੰਬੇ ਨਹੀਂ ਕਰਾਂਗੇ। ਅਗਰ ਤੁਸੀਂ ਸਾਨੂੰ ਨਹੀਂ ਜਾਣਦੇ ਹੋ, ਪਹਿਲੀ ਵਾਰੀ ਸਾਡਾ ਚੈਨਲ ਦੇਖ ਰਹੇ ਹੋ, ਤਾਂ ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਹੈ, ਇਹਨਾਂ ਦਾ ਨਾਮ ਡਾਕਟਰ ਵਿਭਾ ਸਰਾਂ ਹੈ। ਅਸੀਂ ਦੋਨੋਂ ਰਲ ਕੇ ਪਿਛਲੇ ਦਸ ਸਾਲ ਤੋਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ, ਔਰ ਮੈਮ ਦੀ ਆਈਡੀ ਡਾਕਟਰ ਵਿਭਾ ਸਰਾਂ। ਉੱਥੇ ਸਾਨੂੰ ਫੋਲੋ ਜ਼ਰੂਰ ਕਰੋ, ਜਿੱਥੇ ਰੋਜ਼ਾਨਾ ਅਸੀਂ ਇੱਕ ਨਾ ਇੱਕ ਸ਼ਾਰਟ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। Dr.Gursher Vlogs YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਡੇ ਨਾਲ ਜ਼ਰੂਰ ਜੁੜੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਗੱਲਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾ ਸਵਾਲ ਡਾਕਟਰ ਸਾਹਿਬ ਨੂੰ ਇਹੀ ਪੁੱਛਿਆ ਜਾ ਰਿਹਾ ਵੀ ਯੂਰੀਨਰੀ ਟਰੈਕਟ ਇਨਫੈਕਸ਼ਨ ਕੀ ਹੁੰਦੀ ਹੈ, ਯੂਟੀਆਈ ਕੀ ਹੁੰਦੀ ਹੈ, ਪਿਸ਼ਾਬ ਦੀ ਇਨਫੈਕਸ਼ਨ ਕੀ ਚੀਜ਼ ਹੁੰਦੀ ਆ, ਤੁਸੀਂ ਸਾਡੇ ਸਰੋਤਿਆਂ ਨੂੰ ਜ਼ਰੂਰ ਦੱਸੋ।
ਯੂਰੀਨਰੀ ਟਰੈਕਟ ਇਨਫੈਕਸ਼ਨ, ਜਿੱਦਾਂ ਕਿ ਡਾਕਟਰ ਸਾਹਿਬ ਨੇ ਪਹਿਲਾਂ ਸ਼ੁਰੂਆਤ 'ਚ ਦੱਸਿਆ ਕਿ ਯੂਰਿਨ ਮਤਲਬ ਪਿਸ਼ਾਬ ਦੀ ਇਨਫੈਕਸ਼ਨ ਹੈ, ਜਿਹੜੀ ਕਿ ਇੱਕ ਬੈਕਟੀਰੀਆ ਹੁੰਦਾ ਈ ਕੋਲਾਈ, ਜਨਰਲੀ ਉਸੇ ਬੈਕਟੀਰੀਆ ਨਾਲ ਹੀ ਇਹ ਇਨਫੈਕਸ਼ਨ ਫੈਲਦਾ ਹੈ। ਉਹ ਬੈਕਟੀਰੀਆ ਹੀ ਇਸ ਇਨਫੈਕਸ਼ਨ ਨੂੰ ਫੈਲਾਉਂਦਾ। ਇਹ ਇਨਫੈਕਸ਼ਨ ਔਰਤਾਂ 'ਚ ਜ਼ਿਆਦਾ ਪਾਇਆ ਜਾਂਦਾ, ਕਿਉਂਕਿ ਜੋ ਬਣਤਰ ਹੈ ਔਰਤਾਂ ਦੀ, ਉਹ ਜਿਹੜਾ ਪੂਰਾ ਰਸਤਾ ਹੈ ਕਿਡਨੀ ਤੋਂ ਯੂਰਿਨ ਬਲੈਡਰ ਤੋਂ ਲੈ ਕੇ ਯੂਰਿਨ, ਜਿੱਥੋਂ ਆਪਾਂ ਯੂਰਿਨ ਪਾਸ ਕਰਦੇ ਹਾਂ, ਉਹ ਬਣਤਰ ਬਹੁਤ ਹੀ ਛੋਟੀ ਹੈ, ਉਹ ਰਸਤਾ ਬਹੁਤ ਛੋਟਾ ਹੈ, ਇਸ ਲਈ ਔਰਤਾਂ 'ਚ ਇਹ ਇਨਫੈਕਸ਼ਨ ਬਹੁਤ ਜਲਦੀ ਫੈਲ ਜਾਂਦਾ।
ਬਹੁਤ ਵਧੀਆ ਜਵਾਬ ਦਿੱਤਾ ਤੁਸੀਂ। ਦੂਸਰਾ ਜਿਹੜਾ ਸਵਾਲ ਹੈ ਉਹ ਇਹੀ ਹੈ ਵੀ ਇਸ ਦੇ ਕੀ ਕੀ ਲੱਛਣ ਨੇ, ਕੀ ਕੀ ਸਿੰਪਟਮਸ ਨੇ ਯੂਟੀਆਈ ਦੇ, ਦੱਸਿਆ ਜਾਵੇ।
ਪਹਿਲੀ ਗੱਲ ਤਾਂ ਡਾਕਟਰ ਸਾਹਿਬ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਬਹੁਤ ਹੀ ਗੰਭੀਰ ਸਮੱਸਿਆ ਹੈ, ਇਹ ਛੋਟੀ ਗੱਲ ਨਹੀਂ ਹੈ। ਇਹ ਇਨਫੈਕਸ਼ਨ ਸਭ ਤੋਂ ਪਹਿਲਾਂ ਤਾਂ ਜਦੋਂ ਇਹ ਇਨਫੈਕਸ਼ਨ ਹੁੰਦੀ ਹੈ, ਔਰਤਾਂ ਇਹਨੂੰ ਲੁਕੋ ਦਿੰਦੀ ਹੈ, ਇਹਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀਆਂ, ਇਹਨੂੰ ਜ਼ਿਆਦਾ ਡਿਸਕਸ ਨਹੀਂ ਕਰਦੀਆਂ, ਇਹਨੂੰ ਜ਼ਿਆਦਾ ਦੱਸਦੀਆਂ ਨਹੀਂ, ਜਦਕਿ ਇਹ ਇਨਫੈਕਸ਼ਨ ਜਾਨਲੇਵਾ ਵੀ ਹੋ ਸਕਦੀ ਹੈ। ਇਹ ਸਾਇੰਸ ਦੀ ਸਟੱਡੀ ਦੱਸਦੀ ਹੈ ਕਿ ਇਨਫੈਕਸ਼ਨ ਕਈ ਵਾਰੀ ਕਿਸੇ ਨੂੰ ਬਹੁਤ ਡੇਂਜਰ 'ਚ ਵੀ, ਬਹੁਤ ਹੀ ਜ਼ਿਆਦਾ ਖਤਰੇ 'ਚ ਵੀ ਪਾ ਸਕਦੀ ਹੈ। ਹੁਣ ਇਹਦੇ ਸਿੰਪਟਮਸ ਕੀ ਕੀ ਹੁੰਦੇ, ਲੱਛਣ ਕੀ ਹੈ ਜਿਹੜੇ ਤੁਸੀਂ ਸ਼ੁਰੂਆਤੀ ਤੌਰ ਤੇ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ। ਜੇ ਬਾਰ-ਬਾਰ ਪਿਸ਼ਾਬ ਕਰਨ ਦਾ ਦਿਲ ਕਰੇ, ਬਾਰ-ਬਾਰ ਯੂਰਿਨ ਪਾਸ ਕਰਨ ਦਾ ਦਿਲ ਕਰੇ, ਜਾਂ ਫਿਰ ਜਦੋਂ ਪਿਸ਼ਾਬ ਕਰਦੇ ਹਾਂ ਉਸ ਟਾਈਮ ਜਲਣ ਮਹਿਸੂਸ ਹੋਏ, ਜਾਂ ਫਿਰ ਜਦੋਂ ਤੁਹਾਡਾ ਪਿਸ਼ਾਬ ਪਾਸ ਹੋ ਗਿਆ, ਜਦੋਂ ਤੁਸੀਂ ਪਿਸ਼ਾਬ ਕਰਤਾ, ਉਦੋਂ ਬਾਅਦ ਤੁਹਾਨੂੰ ਇੱਕ ਅਜੀਬ ਜਿਹੀ ਗੰਦੀ ਜਿਹੀ ਸਮੈਲ ਮਹਿਸੂਸ ਹੋ ਰਹੀ ਹੈ, ਇਹ ਸਾਰੇ ਲੱਛਣ ਜਿਹੜੇ ਹੈ ਇਹ ਸ਼ੁਰੂਆਤੀ ਤੌਰ ਤੇ ਯੂਟੀਆਈ ਦੇ ਹੀ ਲੱਛਣ ਹੈ। ਲੇਕਿਨ ਜੇ ਉਦੋਂ ਬਾਅਦ ਤੁਸੀਂ ਇਹ ਚੀਜ਼ ਦਾ ਧਿਆਨ ਨਹੀਂ ਰੱਖਿਆ ਔਰ ਤੁਹਾਨੂੰ ਬੁਖਾਰ ਹੋਣ ਲੱਗ ਗਿਆ, ਤੁਹਾਨੂੰ ਠੰਡ ਲੱਗਦੀ ਹੈ, ਕਾਂਬਾ ਚੜ੍ਹਦਾ, ਇਹ ਸਾਰੀਆਂ ਚੀਜ਼ਾਂ ਜੇ ਤੁਹਾਨੂੰ ਹੋਣ ਲੱਗੀਆਂ, ਜਾਂ ਤੁਹਾਡੀ ਬਾਡੀ ਪੇਨ ਕਰਨ ਲੱਗ ਗਈ ਹੈ, ਜਾਂ ਤੁਹਾਡਾ ਜਿਹੜਾ ਮੂਹਰਲਾ ਹਿੱਸਾ ਹੁੰਦਾ ਆਪਣੇ ਢਿੱਡ ਦਾ ਉਹ ਦੁਖਣ ਲੱਗ ਗਿਆ, ਇਹਦਾ ਮਤਲਬ ਹੁਣ ਤੁਹਾਨੂੰ ਇੱਕ ਡਾਕਟਰ ਨੂੰ ਦਿਖਾਉਣਾ ਬਹੁਤ ਜ਼ਰੂਰੀ ਹੋ ਜਾਂਦਾ। ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਚੁੱਕੀ ਹੈ।
ਬਹੁਤ ਵਧੀਆ ਦੱਸਿਆ ਤੁਸੀਂ। ਪਹਿਲਾਂ ਤੁਸੀਂ ਦੱਸਿਆ ਵੀ ਪਿਸ਼ਾਬ ਬਾਰ-ਬਾਰ ਜਾਣਾ, ਦੂਸਰੇ ਨੰਬਰ ਤੇ ਪਿਸ਼ਾਬ ਵਾਲੀ ਜਗ੍ਹਾ ਤੇ ਜਲਨ ਹੋਣਾ, ਤੀਸਰੇ ਨੰਬਰ ਤੇ ਤੁਸੀਂ ਦੱਸਿਆ ਵੀ ਪਿਸ਼ਾਬ ਦੇ ਕਰਨ ਤੋਂ ਬਾਅਦ ਇੱਕ ਗੰਦੀ ਬਦਬੂ ਦਾ ਆਉਣਾ, ਚੌਥੇ ਨੰਬਰ ਤੇ ਤੁਸੀਂ ਦੱਸਿਆ ਚੌਥੇ ਨੰਬਰ ਤੇ ਤੁਸੀਂ ਦੱਸਿਆ ਵੀ ਪੇਟ ਦੇ ਵਿੱਚ ਦਰਦ ਹੋਣਾ। ਇਹ ਚਾਰ ਲੱਛਣ ਮੇਨ ਤਰੀਕੇ ਤੇ ਪਾਏ ਜਾਂਦੇ ਆ ਔਰ ਜਦੋਂ ਪੇਟ 'ਚ ਦਰਦ ਹੋ ਜਾਵੇ ਤੁਹਾਨੂੰ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਇਹ ਹੋ ਗਏ ਲੱਛਣ ਔਰ ਸਿੰਪਟਮਸ ਯੂਟੀਆਈ ਦੇ। ਸੋ ਤੁਸੀਂ ਲੱਛਣ ਦੱਸੇ, ਹੁਣ ਸਾਨੂੰ ਇਹ ਵੀ ਦੱਸੋ ਵੀ ਇਹ ਹੁੰਦਾ ਕਿਉਂ ਹੈ, ਪਲੀਜ਼।
ਜੀ ਜੀ ਇਹ ਹੁਣ ਤੱਕ ਤਾਂ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਇਹ ਇੱਕ ਅਨਹਾਈਜੀਨਿਕ ਕੰਡੀਸ਼ਨ ਹੈ, ਮਤਲਬ ਆਪਣਾ ਸਵੱਛਤਾ ਦਾ ਧਿਆਨ ਜਦੋਂ ਆਪਾਂ ਨਹੀਂ ਰੱਖ ਰਹੇ ਤਾਂ ਇਹ ਹੋ ਰਿਹਾ।
ਜੀ।
ਆਪਾਂ ਜਦੋਂ ਆਪਣੇ ਟਾਇਲਟਸ ਕਲੀਨ ਨਹੀਂ ਰੱਖਦੇ ਜਾਂ ਆਪਣੇ ਆਪ ਨੂੰ ਕਲੀਨ ਨਹੀਂ ਰੱਖਦੇ ਜਾਂ ਫਿਰ ਆਪਣੇ ਕੱਪੜੇ ਜਿਹੜੇ ਅੰਡਰਗਾਰਮੈਂਟਸ ਹੁੰਦੇ ਆ ਜੇ ਆਪਣੇ ਉਹ ਕਲੀਨ ਨਹੀਂ ਹੈ, ਤਾਂ ਇਹ ਸਭ ਤੋਂ ਜ਼ਿਆਦਾ ਫੈਲਦਾ। ਇਹਦਾ ਮਤਲਬ ਆਪਾਂ ਨੂੰ ਆਪਣੇ ਸਵੱਛਤਾ ਦਾ ਧਿਆਨ ਸਭ ਤੋਂ ਜ਼ਿਆਦਾ ਰੱਖਣਾ ਚਾਹੀਦਾ।
ਜਿਹੜੇ ਟਾਇਲਟਸ ਹੈ, ਉਹ ਟਾਈਮ ਟੂ ਟਾਈਮ ਵਾਸ਼ ਤੇ ਕਲੀਨ ਕਰਨੇ ਚਾਹੀਦੇ ਆ।
ਜੀ।
ਜੇ ਤੁਸੀਂ ਆਪਣੇ ਟਾਇਲਟਸ ਜਿਹੜੇ ਹੈ ਉਹ ਰੈਗੂਲਰ ਬਾਰ-ਬਾਰ ਯੂਜ਼ ਕਰਨ ਜਾ ਰਹੇ ਹੋ, ਉਹਨੂੰ ਪ੍ਰੋਪਰਲੀ ਫਲਸ਼ ਕਰੋ, ਉਹਨੂੰ ਪ੍ਰੋਪਰਲੀ ਵਾਸ਼ ਕਰੋ, ਫਿਰ ਹੀ ਤੁਸੀਂ ਉਹਨੂੰ ਯੂਜ਼ ਕਰੋ। ਆਪਣੇ ਆਪ ਦੀ ਹਾਈਜੀਨ, ਆਪਣੇ ਅੰਡਰਗਾਰਮੈਂਟਸ ਦੀ ਹਾਈਜੀਨ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਸਭ ਤੋਂ ਜ਼ਿਆਦਾ ਫੈਲਦਾ ਕਿਹਨਾਂ 'ਚ ਹੈ? ਜਿਹੜੇ ਪੇਸ਼ੈਂਟ ਸ਼ੂਗਰ ਹੁੰਦੀ, ਸ਼ੂਗਰ ਵਾਲੇ ਪੇਸ਼ੈਂਟਸ ਨੂੰ ਇਹ ਬਹੁਤ ਜਲਦੀ ਹੋ ਜਾਂਦਾ ਹੈ, ਜਾਂ ਜਿਹੜੇ ਪੇਸ਼ੈਂਟਸ ਬੈੱਡ ਰਿਡਨ ਹੁੰਦੇ ਆ, ਜਿਹੜੇ ਬੈੱਡ ਤੇ ਪਏ ਹੋਏ ਪੇਸ਼ੈਂਟਸ ਹੁੰਦੇ ਆ, ਉਹਨਾਂ ਨੂੰ ਕਈ ਵਾਰੀ ਕੈਥੇਟਰ ਲੱਗਿਆ ਹੁੰਦਾ, ਉਹਨਾਂ 'ਚ ਇਨਫੈਕਸ਼ਨ ਬਹੁਤ ਜਲਦੀ ਹੋ ਜਾਂਦੀ ਹੈ, ਜਾਂ ਫਿਰ ਕਈ ਪੇਸ਼ੈਂਟਸ 'ਚ ਡਾਈਪਰਸ ਲੱਗੇ ਹੁੰਦੇ ਆ, ਉਹਨਾਂ 'ਚ ਇਹ ਬਹੁਤ ਜਲਦੀ ਹੋ ਜਾਂਦਾ ਹੈ।
ਜੀ।
ਜੇ ਤੁਸੀਂ ਇਨਐਕਟਿਵ ਹੋ, ਬਹੁਤ ਜ਼ਿਆਦਾ ਤੁਰਦੇ ਫਿਰਦੇ ਨਹੀਂ ਹੋ, ਤਾਂ ਤੁਹਾਡੀਆਂ ਲੱਤਾਂ ਹਮੇਸ਼ਾ ਇਕੱਠੀਆਂ ਰਹਿੰਦੀਆਂ, ਇਸ ਕਰਕੇ ਵੀ ਇਨਫੈਕਸ਼ਨ ਬਹੁਤ ਜਲਦੀ ਹੋ ਜਾਂਦਾ।
ਜੀ।
ਜਿਹੜੇ ਲੋਕ ਡੀਹਾਈਡਰੇਟਡ ਹੁੰਦੇ ਆ, ਮਤਲਬ ਪਾਣੀ ਦੀ ਮਾਤਰਾ ਘੱਟ ਹੁੰਦੀ ਹੈ ਜਿਨ੍ਹਾਂ ਦੇ ਵਿੱਚ, ਜਿਹੜਾ ਪਾਣੀ ਘੱਟ ਪੀਂਦੇ ਆ, ਉਹਨਾਂ 'ਚ ਵੀ ਇਨਫੈਕਸ਼ਨ ਬਹੁਤ ਜਲਦੀ ਹੁੰਦਾ। ਕਈਆਂ ਨੂੰ ਆਦਤ ਹੁੰਦੀ ਹੈ ਕਿ ਅਸੀਂ ਲੰਬਾ ਸਫ਼ਰ ਕਰਨਾ ਤੇ ਅਸੀਂ ਪਾਣੀ ਘੱਟ ਪੀਵਾਂਗੇ ਤਾਂ ਕਿ ਆਪਾਂ ਨੂੰ ਬਾਥਰੂਮ ਘੱਟ ਜਾਣਾ ਪਏ, ਟਾਇਲਟ ਘੱਟ ਯੂਜ਼ ਕਰਨਾ ਪਏ।
ਜੀ।
ਉਸ ਵਿੱਚ ਵੀ ਆਪਣਾ ਜਿਹੜੇ ਯੂਰਿਨ ਦੀ ਇਨਫੈਕਸ਼ਨ ਹੈ, ਉਸ ਹੋਣ ਦੀ ਚਾਂਸਸ ਬਹੁਤ ਜ਼ਿਆਦਾ ਹੁੰਦੇ ਆ। ਇਸ ਕਰਕੇ ਤੁਸੀਂ ਵੱਧ ਤੋਂ ਵੱਧ ਪਾਣੀ ਪੀਣ ਦੀ ਕੋਸ਼ਿਸ਼ ਕਰੋ।
ਜੀ, ਤੁਸੀਂ ਬਹੁਤ ਵਧੀਆ ਸਮਝਾਇਆ। ਇਸ ਦੇ ਨਾਲ ਇੱਕ ਮੈਂ ਹੋਰ ਐਡ ਕਰਨਾ ਚਾਹੁੰਦਾ ਡਾਕਟਰ ਸਾਹਿਬ, ਆਪਾਂ ਜਿਵੇਂ ਕਿਤੇ ਘੁੰਮਣ ਜਾਂਦੇ ਹਾਂ, ਕਿਸੇ ਵੀ ਹੋਟਲ ਰੈਸਟੋਰੈਂਟ 'ਚ ਆਪਾਂ ਪਿਸ਼ਾਬ ਕਰਦੇ ਹਾਂ, ਉੱਥੇ ਬਹੁਤ ਲੋਕਾਂ ਨੇ ਪਿਸ਼ਾਬ ਕੀਤਾ ਹੁੰਦਾ ਔਰ ਜਦੋਂ ਆਪਾਂ ਉਸ ਜਗ੍ਹਾ ਤੇ ਪਿਸ਼ਾਬ ਕਰਦੇ ਹਾਂ, ਪਿਸ਼ਾਬ ਦੇ ਜਿਹੜੇ ਗੰਦੇ ਕੀਟਾਣੂ ਆ, ਉਹ ਪਿਸ਼ਾਬ ਦੇ ਰਾਸਤੇ ਹੀ ਉੱਪਰ ਆ ਜਾਂਦੇ ਆ। ਤੁਸੀਂ ਦੇਖਿਆ ਹੋਣਾ, ਤੁਸੀਂ ਕਿਤੇ ਘੁੰਮਣ ਗਏ, ਪਿਸ਼ਾਬ ਕੀਤਾ ਔਰ ਪਿਸ਼ਾਬ ਵਾਲੀ ਜਗ੍ਹਾ ਤੇ ਤੁਹਾਡੇ ਉਸ ਤੋਂ ਬਾਅਦ ਖਾਜ ਹੋਣ ਲੱਗ ਜਾਂਦੀ ਹੈ। ਉਸ ਦਾ ਕਾਰਨ ਯੂਟੀਆਈ ਹੀ ਹੈ, ਕਿਉਂਕਿ ਤੁਸੀਂ ਸਫਾਈ ਰੱਖ ਰਹੇ ਹੋ, ਹੋਰ ਲੋਕ ਨਹੀਂ ਸਫਾਈ ਰੱਖ ਰਹੇ। ਸੋ ਹਮੇਸ਼ਾ ਜਿੱਥੇ ਬਹੁਤ ਲੋਕਾਂ ਨੇ ਪਿਸ਼ਾਬ ਕੀਤਾ ਹੋਇਆ, ਉੱਥੇ ਨਾ ਕਰੋ, ਕੋਸ਼ਿਸ਼ ਕਰੋ, ਔਰ ਅਗਰ ਉੱਥੇ ਕਰਨਾ ਵੀ ਪੈ ਜਾਵੇ ਤਾਂ ਸਭ ਤੋਂ ਪਹਿਲਾਂ ਉੱਥੇ ਪਾਣੀ ਡੋਲੋ ਔਰ ਰੋਕ ਰੋਕ ਕੇ ਪਿਸ਼ਾਬ ਨੂੰ ਕੀਤਾ ਜਾਵੇ। ਇਸ ਤਰ੍ਹਾਂ ਤੁਸੀਂ ਯੂਟੀਆਈ ਤੋਂ ਬਚ ਸਕਦੇ ਹੋ। ਇਹ ਪੁਆਇੰਟ ਜ਼ਰੂਰ ਨੋਟ ਕਰਿਓ।
ਕੋਸ਼ਿਸ਼ ਕਰੋ ਕਿ ਪੈਰਾਂ ਦੇ ਭਾਰ ਬੈਠ ਕੇ ਹੀ ਪਿਸ਼ਾਬ ਕੀਤਾ ਜਾਵੇ।
ਜੀ, ਹੁਣ ਤੁਸੀਂ ਦੱਸੇ ਹੁੰਦਾ ਕਿਉਂ ਹੈ, ਹੁਣ ਆਪਾਂ ਇਸ ਦੇ ਪਰਹੇਜ਼ ਦੀ ਗੱਲ ਕਰਦੇ ਹਾਂ। ਇਸ ਦਾ ਪਰਹੇਜ਼ ਕਿਵੇਂ ਰੱਖਿਆ ਜਾ ਸਕਦਾ ਔਰ ਤੁਸੀਂ ਇਸ ਨੂੰ ਕਿਵੇਂ ਆਪਾਂ ਪਰਹੇਜ਼ ਦੇ ਨਾਲ ਇਸ ਤੋਂ ਬਚ ਸਕਦੇ
ਜੀ ਡਾਕਟਰ ਸਾਹਿਬ, ਪਰਹੇਜ਼ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜੋ ਆਪਾਂ ਧਿਆਨ ਰੱਖ ਸਕਦੇ ਹਾਂ, ਜਾਂ ਤੁਹਾਨੂੰ ਜੇ ਤਕਲੀਫ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਵੱਧ ਤੋਂ ਵੱਧ ਪਾਣੀ ਪੀਣਾ ਸ਼ੁਰੂ ਕਰੋ। ਇਹ ਟ੍ਰੀਟਮੈਂਟ ਨਹੀਂ ਹੈ, ਲੇਕਿਨ ਇਹਦੇ ਨਾਲ ਤੁਸੀਂ ਬਚ ਸਕਦੇ ਹੋ, ਯੂਟੀਆਈ ਹੋਣ ਤੋਂ ਬਚ ਸਕਦੇ ਹੋ।
ਯਾਨੀ ਕਿ ਸਭ ਤੋਂ ਪਹਿਲਾਂ ਪਾਣੀ ਵੱਧ ਤੋਂ ਵੱਧ ਪੀਤਾ ਜਾਵੇ।
ਪਾਣੀ ਪਾਣੀ ਦੀ ਵਰਤੋਂ ਸਭ ਤੋਂ ਜ਼ਿਆਦਾ।
ਪਹਿਲਾ ਪੁਆਇੰਟ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਤੁਸੀਂ ਜਿੰਨਾ ਪੀ ਸਕਦੇ ਹੋ, ਐਟਲੀਸਟ ਬਾਰਾਂ ਤੋਂ ਚੌਦਾਂ ਗਲਾਸ ਤਾਂ ਪੀਓ, ਸਪੈਸ਼ਲੀ ਗਰਮੀਆਂ ਦੇ ਦਿਨਾਂ ਦੇ ਵਿੱਚ।
ਬਿਲਕੁਲ।
ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਆਪਾਂ ਟਾਇਲਟਸ ਕਲੀਨ ਰੱਖਣਾ, ਹਾਈਜੀਨ ਆਪਣਾ ਮੇਨਟੇਨ ਕਰਨਾ, ਆਪਣੀ ਸਵੱਛਤਾ ਮੇਨਟੇਨ ਕਰਨਾ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਕਾਟਨ ਦੇ ਅੰਡਰਗਾਰਮੈਂਟਸ ਪਾਣੇ, ਆਪਣੇ ਆਪ ਨੂੰ ਕਲੀਨ ਰੱਖਣਾ, ਆਪਣੇ ਜਿਹੜਾ ਪਿਸ਼ਾਬ ਵਾਲੀ ਜਗ੍ਹਾ ਉਹਨੂੰ ਬਾਰ-ਬਾਰ ਅੱਗੇ ਤੋਂ ਲੈ ਕੇ ਪਿੱਛੇ ਤੱਕ ਧੋਣਾ।
ਜੀ। ਜੀ।
ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਕੋਈ ਵਾਈਪਸ ਯੂਜ਼ ਕਰੋ, ਕੋਈ ਕਾਟਨ ਦਾ ਕੱਪੜਾ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਨਾਰਮਲ ਪਾਣੀ ਨਾਲ ਹੀ ਆਪਣੇ ਆਪ ਨੂੰ ਧੋ ਸਕਦੇ ਹੋ। ਜੇ ਤੁਹਾਨੂੰ ਇਹ ਲੱਛਣ ਹੋਣੇ ਸ਼ੁਰੂ ਹੋ ਚੁੱਕੇ ਆ, ਜੇ ਤੁਹਾਨੂੰ ਲੱਗਦਾ ਕਿ ਥੋੜਾ ਥੋੜਾ ਤੁਹਾਨੂੰ ਕਿਤੇ ਨਾ ਕਿਤੇ ਇਨਫੈਕਸ਼ਨ ਹੋ ਰਿਹਾ, ਤਾਂ ਤੁਸੀਂ ਚਾਹ ਦੀ, ਕੌਫੀ ਦੀ ਜਾਂ ਫਿਰ ਸ਼ਰਾਬ ਦੀ ਵਰਤੋਂ ਨੂੰ ਘਟਾਓ, ਕਿਉਂਕਿ ਇਹ ਤੁਹਾਡੇ ਜਿਹੜਾ ਬਲੈਡਰ ਹੁੰਦਾ ਉਹਨੂੰ ਇਰੀਟੇਟ ਕਰਦਾ ਤੇ ਬਾਰ-ਬਾਰ ਬਾਰ-ਬਾਰ ਤੁਹਾਨੂੰ ਇਹ ਡਿਫਿਕਲਟੀ ਕਰੇਗਾ ਤੇ ਯੂਰੀਨਰੀ ਇਨਫੈਕਸ਼ਨ ਤੁਹਾਡੀ ਹੋਰ ਤੁਹਾਨੂੰ ਤਕਲੀਫ ਦਊਗੀ।
ਹੁਣ ਆਪਾਂ ਗੱਲ ਕਰਨ ਲੱਗੇ ਹਾਂ ਵੀ ਆਪਾਂ ਨੂੰ ਡਾਈਟ ਕਿਹੜੀ ਖਾਣੀ ਚਾਹੀਦੀ ਹੈ, ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਆਪਾਂ ਯੂ ਟੀ ਆਈ ਤੋਂ ਬਚ ਸਕੀਏ। ਇਸ ਦੇ ਬਾਰੇ ਡਾਕਟਰ ਸਾਹਿਬ ਚੰਗੀ ਤਰ੍ਹਾਂ ਦੱਸਿਓ ਵੀ ਆਪਾਂ ਨੂੰ ਡਾਈਟ 'ਚ ਕੀ ਲੈਣਾ ਚਾਹੀਦਾ।
ਡਾਈਟ 'ਚ ਆਪਾਂ ਪਹਿਲਾਂ ਵੀ ਗੱਲ ਤੁਹਾਨੂੰ ਦੱਸੀ ਹੈ ਕਿ ਆਪਾਂ ਨੂੰ ਜ਼ਿਆਦਾ ਫਲੂਇਡਸ, ਮਤਲਬ ਲਿਕੁਇਡ ਡਾਈਟ, ਮਤਲਬ ਪਾਣੀ ਦੀ ਮਾਤਰਾ ਜਿਹੜੀ ਹੈ ਆਪਣੀ ਬਾਡੀ 'ਚ ਆਪਾਂ ਵਧਾ ਸਕਦੇ।
ਜੀ।
ਇਹ ਪਾਣੀ ਦੀ ਮਾਤਰਾ ਦਾ ਮਤਲਬ ਚਾਹ ਕੌਫੀ ਨਹੀਂ ਹੋ ਸਕਦੀ। ਇਹ ਪਾਣੀ ਦੀ ਮਾਤਰਾ 'ਚ ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਹੈ ਉਹ ਆਪਾਂ ਲੈ ਸਕਦੇ ਹਾਂ ਨਿੰਬੂ ਪਾਣੀ, ਨਾਰੀਅਲ ਦਾ ਪਾਣੀ, ਲੱਸੀ ਜਾਂ ਕਿਸੇ ਵੀ ਤਰ੍ਹਾਂ ਦਾ ਹੋਰ ਕੋਈ ਜੂਸ ਜੇ ਤੁਸੀਂ ਲੈਣਾ ਚਾਹੁੰਦੇ ਹੋ ਉਹ ਤੁਸੀਂ ਆਪਣਾ ਐਡ ਕਰ ਸਕਦੇ ਹੋ।
ਜੀ। ਜੀ।
ਅੱਠ ਤੋਂ ਦਸ ਗਲਾਸ ਪਾਣੀ ਜ਼ਰੂਰ ਪੀਣੇ ਆ ਜਿਨ੍ਹਾਂ ਨੂੰ ਕੋਈ ਲੱਛਣ ਹੋਣੇ ਸ਼ੁਰੂ ਹੋ ਚੁੱਕੇ ਆ ਯੂਟੀਆਈ, ਉਹਨਾਂ ਨੇ ਪਾਣੀ ਦੀ ਮਾਤਰਾ ਜਿਹੜੀ ਹੈ ਆਪਣੀ ਵਧਾਉਣੀ ਹੈ ਤਾਂ ਕਿ ਜਿਹੜਾ ਯੂਰਿਨ ਹੈ ਉਹ ਵੱਧ ਤੋਂ ਵੱਧ ਉਹਨਾਂ ਦਾ ਬਾਹਰ ਨਿਕਲ ਸਕੇ ਤੇ ਜਿੰਨਾ ਆਪਣਾ ਬੈਕਟੀਰੀਆ ਹੈ ਉਹ ਵਾਸ਼ ਹੋ ਜਾਏ।
ਜੀ। ਵੱਧ ਤੋਂ ਵੱਧ, ਮੈਂ ਤੁਹਾਨੂੰ ਵਿੱਚ ਰੋਕ ਰਿਹਾ, ਵੱਧ ਤੋਂ ਵੱਧ ਮਤਲਬ ਬਾਰਾਂ ਤੋਂ ਚੌਦਾਂ ਗਲਾਸ ਜਿਵੇਂ ਪਹਿਲਾਂ ਮੈਂ ਕਿਹਾ ਪਾਣੀ ਦਾ, ਇਹ ਵੀ ਪੀ ਸਕਦੇ ਹਾਂ।
ਬਿਲਕੁਲ ਪੀ ਸਕਦੇ।
ਠੀਕ ਹੈ ਜੀ, ਚਲੋ ਅੱਗੇ ਦੱਸੋ।
ਘੱਟੋ ਘੱਟ ਤਾਂ ਅੱਠ ਤੋਂ ਦਸ ਗਲਾਸ ਪੀਣੇ ਹੀ ਪੀਣੇ।
ਜੀ, ਅੱਗੇ।
ਜਿਹੜੀ ਲੱਸੀ ਹੈ ਉਹ ਸਭ ਤੋਂ ਵਧੀਆ ਸੋਰਸ ਹੈ ਆਪਣੇ ਅੰਦਰ ਦੀ ਜਿਹੜੀ ਗਰਮਾਇਸ਼ ਹੈ, ਆਪਣੇ ਇਰੀਟੇਸ਼ਨ ਜਿਹੜੀ ਬਲੈਡਰ 'ਚ ਹੋ ਰਹੀ ਹੈ ਤੇ ਆਪਣੇ ਆਪ ਨੂੰ ਠੰਡਕ ਦਿਵਾਉਣ ਲਈ। ਇਸ ਕਰਕੇ ਲੱਸੀ ਦੀ ਵਰਤੋਂ ਸਭ ਤੋਂ ਜ਼ਿਆਦਾ ਕੀਤੀ ਜਾ ਸਕਦੀ ਹੈ, ਕਿਉਂਕਿ ਯੂਰੀਨਰੀ ਇਨਫੈਕਸ਼ਨ ਹੁੰਦੀ ਵੀ ਸਭ ਤੋਂ ਜ਼ਿਆਦਾ ਗਰਮੀਆਂ 'ਚ ਹੈ, ਇਸ ਕਰਕੇ ਆਪਾਂ ਲੱਸੀ ਦੀ ਵਰਤੋਂ ਇਸ 'ਚ ਵੱਧ ਤੋਂ ਵੱਧ ਕਰ ਸਕਦੇ ਹਾਂ।
ਜੀ। ਜੀ।
ਇੱਕ ਇੰਪੋਰਟੈਂਟ ਚੀਜ਼ ਤੁਹਾਨੂੰ ਦੱਸਣ ਲੱਗੇ ਹਾਂ ਜੋ ਕਿ ਹੈ ਕ੍ਰੈਨਬੇਰੀ ਜੂਸ। ਇੱਕ ਰਿਚ ਸੋਰਸ ਹੈ ਉਹ ਵਿਟਾਮਿਨ ਸੀ ਦਾ, ਜਿਹੜੀ ਆਪਣੀ ਇਮਿਊਨਿਟੀ ਵੀ ਇਨਕਰੀਜ਼ ਕਰਦਾ ਤੇ ਆਪਣੇ ਬੈਕਟੀਰੀਆ ਨੂੰ ਆਪਣੇ ਯੂਰੀਨਰੀ ਟਰੈਕਟ ਦੇ ਨਾਲ ਚਿਪਕਣ ਤੋਂ ਬਚਾਉਂਦਾ ਆਪਣੇ ਆਪ। ਕ੍ਰੈਨਬੇਰੀ ਜੂਸ ਇੱਕ ਸਭ ਤੋਂ ਵਧੀਆ ਰੈਮੇਡੀ ਹੈ, ਇੱਕ ਸਭ ਤੋਂ ਵਧੀਆ ਚੀਜ਼ ਹੈ ਜੋ ਆਪਾਂ ਨੂੰ ਯੂਟੀਆਈ ਵਧਣ ਤੋਂ ਬਚਾ ਸਕਦਾ। ਉਸ ਇੱਕ ਸਭ ਤੋਂ ਵਧੀਆ ਚੀਜ਼ ਹੈ ਜਿਹੜੀ ਆਪਣੇ ਯੂਟੀਆਈ ਨੂੰ ਹੋਰ ਵਧਣ ਤੋਂ ਬਚਾ ਸਕਦਾ। ਕ੍ਰੈਨਬੇਰੀ ਜੂਸ ਨੂੰ ਕਰੌਂਦੇ ਦਾ ਜੂਸ ਵੀ ਕਿਹਾ ਜਾਂਦਾ ਹੈ। ਇਹਦੀ ਵਰਤੋਂ ਤੁਸੀਂ ਆਪਣੀ ਜੇ ਅੱਛੀ ਕੁਆਲਿਟੀ ਦਾ ਤੁਹਾਨੂੰ ਕ੍ਰੈਨਬੇਰੀ ਜੂਸ ਮਿਲਦਾ ਤਾਂ ਤੁਸੀਂ ਇਹ ਚੀਜ਼ ਨੂੰ ਜ਼ਰੂਰ ਵਰਤੋਂ 'ਚ ਲਿਆਓ। ਦੂਸਰੀ ਚੀਜ਼ ਹੈ ਪ੍ਰੋਬਾਇਓਟਿਕਸ। ਪ੍ਰੋਬਾਇਓਟਿਕਸ ਦਾ ਸਭ ਤੋਂ ਵਧੀਆ ਸੋਰਸ ਹੈ ਜਿਹੜਾ ਘਰ ਦਾ ਜੰਮਿਆ ਹੋਇਆ ਦਹੀਂ ਹੁੰਦਾ।
ਅੱਛਾ।
ਜੇ ਤੁਸੀਂ ਉਹ ਦਹੀਂ ਖਾਂਦੇ ਹੋ ਤਾਂ ਤੁਹਾਡੀ ਇਮਿਊਨਿਟੀ ਸਭ ਤੋਂ ਜ਼ਿਆਦਾ ਵਧੀਆ ਹੋ ਸਕਦੀ ਹੈ ਤੇ ਤੁਹਾਡੀ ਯੂਟੀਆਈ ਦੀ ਜਿਹੜੀ ਸਮੱਸਿਆ ਹੈ ਉਹ ਘਟ ਜਾਏਗੀ।
ਦਹੀਂ ਕਿਸ ਸਮੇਂ ਖਾ ਸਕਦੇ ਹਾਂ?
ਦਹੀਂ ਤੁਸੀਂ ਸਵੇਰ ਦੇ ਸਮੇਂ ਹੀ ਪ੍ਰੈਫਰ ਕਰੋ ਕਿ ਤੁਸੀਂ ਸਵੇਰ ਦੇ ਸਮੇਂ ਹੀ ਉਹਨੂੰ ਲਓ।
ਜੀ।
ਮਲਟੀਪਲ ਮਲਟੀਵਾਈਟਾਮਿਨ ਸਪਲੀਮੈਂਟਸ ਲੈ ਸਕਦੇ ਹੋ, ਜਿਸ ਤਰ੍ਹਾਂ ਵਿਟਾਮਿਨ ਸੀ ਤੁਸੀਂ ਆਪਣੀ ਡਾਈਟ 'ਚ ਐਡ ਕਰ ਸਕਦੇ ਹੋ, ਤਾਂ ਕਿ ਜੇ ਕਿਸੇ ਨੂੰ ਯੂਟੀਆਈ ਬਾਰ-ਬਾਰ ਹੋ ਰਿਹਾ, ਬਾਰ-ਬਾਰ ਯੂਰਿਨ ਦੀ ਇਨਫੈਕਸ਼ਨ ਹੋ ਰਹੀ ਹੈ, ਇਹਦਾ ਮਤਲਬ ਉਹਨਾਂ ਦੀ ਇਮਿਊਨਿਟੀ ਜਿਹੜੀ ਹੈ ਉਹ ਘਟ ਗਈ ਹੈ। ਇਹਨੂੰ ਵਧਾਉਣ ਲਈ ਤੁਸੀਂ ਆਪਣੀ ਡਾਈਟ 'ਚ ਆਪਣੇ ਇੱਕ ਸਪਲੀਮੈਂਟ ਐਡ ਕਰ ਸਕਦੇ ਹੋ, ਜਿਹਨੂੰ ਆਪਾਂ ਜਿਹਨੂੰ ਆਪਾਂ ਵਿਟਾਮਿਨ ਸੀ ਕਹਿੰਦੇ ਹਾਂ। ਉਹਦੀ ਇੱਕ ਟੈਬਲੇਟ ਮਿਲਦੀ ਹੈ, ਉਹ ਤੁਸੀਂ ਆਰਾਮ ਨਾਲ ਆਪਣੀ ਇੱਕ ਟੈਬਲੇਟ ਦਿਨ 'ਚ ਖਾਓ, ਉਹਦੇ ਨਾਲ ਤੁਹਾਡੀ ਇਮਿਊਨਿਟੀ ਜਿਹੜੀ ਹੈ ਉਹ ਸਟਰੋਂਗ ਹੋਏਗੀ ਔਰ ਤੁਸੀਂ ਇਸ ਇਨਫੈਕਸ਼ਨ ਤੋਂ ਬਾਰ-ਬਾਰ ਹੋਣ ਤੋਂ ਬਚ ਸਕਦੇ ਹੋ। ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜੇ ਤੁਹਾਨੂੰ ਬਾਰ-ਬਾਰ ਇਹ ਇਨਫੈਕਸ਼ਨ ਹੋ ਰਹੀ ਹੈ, ਤੁਸੀਂ ਡਾਕਟਰ ਨੂੰ ਜ਼ਰੂਰ ਦਿਖਾਓ। ਉਹ ਤੁਹਾਨੂੰ ਕਿਸੇ ਨਾ ਕਿਸੇ ਐਂਟੀਬਾਇਓਟਿਕ ਦੇ ਕੇ ਤੁਹਾਨੂੰ ਉਸ ਚੀਜ਼ ਦਾ ਹੱਲ ਜ਼ਰੂਰ ਦੇਣਗੇ। ਜੋ ਆਪਾਂ ਸਾਰੀਆਂ ਗੱਲਾਂ ਕੀਤੀਆਂ, ਉਹ ਇਨਫੈਕਸ਼ਨ ਨੂੰ ਰੋਕ ਜ਼ਰੂਰ ਸਕਦੀਆਂ ਪਰ ਟਰੀਟ ਨਹੀਂ ਕਰ ਸਕਦੀ। ਇਸ ਗੱਲ ਤੋਂ ਸ਼ਰਮਾਓ ਨਾ ਕਿ ਤੁਹਾਨੂੰ ਇਹ ਪ੍ਰੋਬਲਮ ਹੋਈ ਹੈ।
ਜੀ।
ਤੁਸੀਂ ਇਸ ਪ੍ਰੋਬਲਮ ਨੂੰ ਆਪਣੇ ਡਾਕਟਰ ਨਾਲ ਜਾਂ ਆਪਣੀ ਫੈਮਿਲੀ ਮੈਂਬਰ ਨਾਲ ਜ਼ਰੂਰ ਡਿਸਕਸ ਕਰੋ। ਬਿਨਾਂ ਝਿਜਕ ਆਪਣੀ ਮਾਤਾ ਜੀ ਨਾਲ ਜਾਂ ਆਪਣੇ ਪਿਤਾ ਜੀ ਨਾਲ ਇਹ ਗੱਲ ਜ਼ਰੂਰ ਡਿਸਕਸ ਕਰੋ, ਕਿਉਂਕਿ ਇਹ ਨਹੀਂ ਤਾਂ ਤੁਹਾਡੇ ਹੋਰ ਪ੍ਰੋਬਲਮ ਵਧਾ ਸਕਦਾ।
ਜੀ।
ਜੇ ਤੁਸੀਂ ਵਿਆਹੇ ਹੋਏ ਹੋ ਤਾਂ ਆਪਣੀ ਵਾਈਫ ਨਾਲ ਜਾਂ ਆਪਣੇ ਹਸਬੈਂਡ ਨਾਲ ਇਹ ਗੱਲ ਜ਼ਰੂਰ ਡਿਸਕਸ ਕਰੋ, ਕਿਉਂਕਿ ਇਹ ਪ੍ਰੋਬਲਮ ਉਹਨਾਂ 'ਚ ਵੀ ਟਰਾਂਸਫਰ ਹੋ ਸਕਦੀ ਹੈ। ਤੁਸੀਂ ਦੋਨੋਂ ਇਸ ਪ੍ਰੋਬਲਮ ਨੂੰ ਫੇਸ ਕਰ ਸਕਦੇ ਹੋ। ਇਸ ਕਰਕੇ ਤੁਸੀਂ ਇਸ ਚੀਜ਼ ਨੂੰ ਬਚਣ ਲਈ ਇਸ ਚੀਜ਼ ਤੁਸੀਂ ਇਸ ਚੀਜ਼ ਤੋਂ ਬਚਣ ਲਈ ਜ਼ਰੂਰ ਆਪਣੇ ਡਾਕਟਰ ਨਾਲ ਕੰਸਲਟ ਕਰੋ। ਜਿਹੜੀ ਐਂਟੀਬਾਇਓਟਿਕ ਲੈਣ ਨਾਲ ਤੁਸੀਂ ਇਸ ਚੀਜ਼ ਨੂੰ ਜੜ੍ਹ ਤੋਂ ਵੀ ਖਤਮ ਕਰ ਸਕਦੇ
ਜੀ, ਬਹੁਤ ਵਧੀਆ ਦੱਸਿਆ ਤੁਸੀਂ।
ਹੋ।
ਹੋਰ ਕੁਝ ਤੁਸੀਂ ਦੱਸਣਾ ਚਾਹੁੰਦੇ ਹੋ ਯੂਟੀਆਈ ਬਾਰੇ?
ਯੂਟੀਆਈ 'ਚ ਬਸ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਸ ਚੀਜ਼ ਨੂੰ ਇਸ ਚੀਜ਼ ਨੂੰ ਪ੍ਰੋਬਲਮ ਨੂੰ ਇੱਕ ਸਟ੍ਰੈਸ ਬਣਾ ਕੇ ਨਾ ਲਓ। ਜੇ ਤੁਹਾਨੂੰ ਇਹ ਪ੍ਰੋਬਲਮ ਹੋਈ ਹੈ, ਇਸ ਚੀਜ਼ ਨੂੰ ਡਿਸਕਸ ਕਰੋ, ਇਸ ਚੀਜ਼ ਨੂੰ ਖੁੱਲ੍ਹ ਕੇ ਡਿਸਕਸ ਕਰੋ ਆਪਣੀ ਫੈਮਿਲੀ ਨਾਲ, ਆਪਣੇ ਡਾਕਟਰ ਨਾਲ। ਵੱਧ ਤੋਂ ਵੱਧ ਸੈਰ ਕਰੋ। ਇਸ ਚੀਜ਼ ਦਾ ਸਟ੍ਰੈਸ ਲੈ ਕੇ, ਡਿਪਰੈਸ਼ਨ ਲੈ ਕੇ ਆਪਣੀ ਆਪਣੇ ਆਪ ਨੂੰ ਅੰਦਰ ਬੰਦ ਨਹੀਂ ਕਰਨਾ। ਇਸ ਚੀਜ਼ ਨੂੰ ਖੁੱਲ੍ਹ ਕੇ ਡਿਸਕਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਵਾਕ ਕਰੋ, ਯੋਗਾ ਕਰੋ ਔਰ ਰਿਲੈਕਸੇਸ਼ਨ ਕਰੋ।
ਜੀ।
ਜਿੰਨਾ ਤੁਸੀਂ ਰਿਲੈਕਸ ਹੋਵੋਗੇ, ਤੁਹਾਡਾ ਯੂਰੀਨਰੀ ਜਿਹੜਾ ਬਲੈਡਰ ਹੈ ਉਹ ਓਪਨ ਅਪ ਹੋਏਗਾ ਤੇ ਯੂਰਿਨ ਬਾਹਰ ਨਿਕਲੇਗਾ। ਅਗਰ ਤੁਸੀਂ ਜ਼ਿਆਦਾ ਸਟ੍ਰੈਸ ਲਓਗੇ ਤਾਂ ਯੂਰਿਨ ਅੰਦਰ ਹੀ ਅੰਦਰ ਰੁਕਦਾ ਜਾਏਗਾ ਤਾਂ ਇਨਫੈਕਸ਼ਨ ਬਹੁਤ ਹੀ ਜ਼ਿਆਦਾ ਵੱਧਦੀ ਜਾਏਗੀ।
ਜੀ।
ਇਸ ਚੀਜ਼ ਦਾ ਖਾਸ ਧਿਆਨ ਰੱਖਣਾ।
ਬਹੁਤ ਵਧੀਆ ਦੱਸਿਆ ਤੁਸੀਂ। ਇੱਕ ਗੱਲ ਹੋਰ ਸਭ ਤੋਂ ਜ਼ਰੂਰੀ, ਅਗਰ ਇਹ ਪਤਨੀ ਪਤਨੀ ਪਤੀ ਔਰ ਪਤਨੀ ਆਪਸ ਵਿੱਚ ਸੰਬੰਧ ਬਣਾਉਂਦੇ ਨੇ ਤਾਂ ਵੀ ਇਹ ਚੀਜ਼ ਇੱਕ ਦੂਸਰੇ ਪਾਸੇ ਤਾਂ ਵੀ ਇਹ ਚੀਜ਼ ਇੱਕ ਦੂਜੇ ਤੋਂ ਟਰਾਂਸਫਰ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ। ਇਹ ਚੀਜ਼ ਸਭ ਤੋਂ ਜ਼ਿਆਦਾ ਟਰਾਂਸਫਰ ਹੁੰਦੀ ਵੀ ਇਸੇ ਵਜ੍ਹਾ ਨਾਲ ਹੀ ਹੈ। ਜੇ ਆਪਾਂ ਅਨਹਾਈਜੀਨਿਕਲੀ ਸੰਬੰਧ ਬਣਾਉਂਦੇ ਹਾਂ ਜਾਂ ਫਿਰ ਆਪਾਂ ਵਾਸ਼ ਨਹੀਂ ਕਰਦੇ ਯੂਰਿਨ, ਉਸ ਤੋਂ ਬਾਅਦ ਨਹੀਂ ਕਰਦੇ, ਇਹ ਇਨਫੈਕਸ਼ਨ ਸਭ ਤੋਂ ਜ਼ਿਆਦਾ ਵੱਡਾ ਸੋਰਸ ਉਸ ਟਾਈਮ ਹੀ ਬਣਦਾ ਹੈ।
ਜੀ।
ਇਸ ਕਰਕੇ ਕਦੇ ਸ਼ਰਮਾਓ ਨਾ, ਇੱਕ ਦੂਜੇ ਨਾਲ ਇਸ ਗੱਲ ਨੂੰ ਡਿਸਕਸ ਕਰੋ ਤੇ ਇੱਕ ਗੈਪ ਪਾ ਕੇ ਤੁਸੀਂ ਡਾਕਟਰ ਨੂੰ ਮਿਲੋ ਜ਼ਰੂਰ ਔਰ ਉਸ ਤੋਂ ਬਾਅਦ ਇੱਕ ਹੈਲਦੀ ਲਾਈਫ ਤੁਸੀਂ ਜੀ ਸਕਦੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ। ਸੋ ਇਹ ਸੀ ਸਾਡੇ ਦੋਨਾਂ ਵੱਲੋਂ ਔਰਤਾਂ ਲਈ ਯੂ ਟੀ ਆਈ ਤੇ ਸਪੈਸ਼ਲ ਵੀਡੀਓ। ਉਮੀਦ ਕਰਦਾ ਇਹ ਅੱਜ ਦੀ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਅਗਰ ਤੁਸੀਂ ਕੋਈ ਵੀ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਜਾਂ ਹੇਠ ਲਿਖੇ ਦਿੱਤੇ WhatsApp number ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।